ਸਵੇਰੇ ਜਦੋਂ ਮੈਂ ਆਪਣੇ ਫੋਨ ਤੇ WhatsApp ਦੀ ਸਟੋਰੀ ਦੇਖੀ ਤੇ ਕਿਸੇ ਪੱਤਰਕਾਰ ਨੇ ਉਹਦੇ ਤੇ ਸਟੋਰੀ ਪਾਈ ਹੋਈ ਸੀ, ਜਿਹਦੇ ਤੇ ਅੰਮ੍ਰਿਤਸਰ ਕਰੂਸੇਡ ਸ਼ਬਦ ਵਰਤਿਆ ਹੋਇਆ ਸੀ। ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਇਦਾਂ ਦਾ ਇਹਨਾਂ ਦਾ ਇੱਕ ਮਸੀਹ ਸੰਮੇਲਨ ਹੋਇਆ, ਜਿਹਦੇ ਵਿੱਚ ਇਹਨਾਂ ਨੇ ਕਰੂਸੇਡ ਸ਼ਬਦ ਵਰਤਿਆ ਸੀ। ਤੇ ਉਸ ਸਮੇਂ ਅਸੀਂ ਇਹਨਾਂ ਦੀਆਂ ਜਿਹੜੀਆਂ ਸਿੱਖੀ ਦੇ ਵਿਰੁੱਧ ਕੀਤੀਆਂ ਜਾ ਰਹੀਆਂ ਕਾਰਵਾਈਆਂ, ਉਹਦੇ ਉੱਤੇ ਕੰਮ ਕਰ ਰਹੇ ਸੀ, ਡਾਕੂਮੈਂਟੇਸ਼ਨ ਕਰ ਰਹੇ ਸੀ। ਬਹੁਤ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਮਾਝੇ ਦੀ ਧਰਤੀ ਤੇ, ਜਿਨ੍ਹਾਂ ਦੇ ਪਿੱਛੇ ਈਸਾਈ ਪਾਦਰੀਆਂ ਦਾ ਹੱਥ ਸੀ, ਕੁਝ ਕੁ ਨੂੰ ਸਜ਼ਾ ਹੋਈਆਂ। ਤੇ ਉਹ ਸਾਰੀ ਡਾਕੂਮੈਂਟੇਸ਼ਨ ਅਸੀਂ ਕੀਤੀ ਤੇ ਮੈਂ ਖੁਦ ਵੀ ਧਰਮ ਦਾ ਵਿਦਿਆਰਥੀ ਹਾਂ, ਸਾਰੇ ਧਰਮਾਂ ਦੀ ਪੜ੍ਹਾਈ ਕੀਤੀ ਹੋਈ ਆ ਤੇ ਮੈਨੂੰ ਕਰੂਸੇਡ ਸ਼ਬਦ ਦੇ ਮਾਇਨੇ ਪਤਾ ਕਿ ਇਹ ਸ਼ਬਦ ਕਦੋਂ ਬਣਿਆ ਤੇ ਇਹਦੇ ਵਿਰੋਧ ਦੇ ਵਿੱਚ ਜਿਹਾਦ ਸ਼ਬਦ ਕਦੋਂ ਆਇਆ। ਕਰੂਸੇਡ ਦਾ ਮੋਟਾ ਜਿਹਾ ਇਤਿਹਾਸ ਦੱਸ ਦਈਏ। ਇਹ ਸ਼ਬਦ ਦਾ ਭਾਵ ਆ ਕਿ ਕਿਸੇ ਧਰਤੀ ਦੇ ਉੱਤੇ ਧਾਰਮਿਕ ਤੌਰ ਦੇ ਉੱਤੇ ਕਬਜ਼ਾ ਕਰਨਾ। ਚਾਰ ਵਾਰੀ ਕਰੂਸੇਡ ਹੋਈ ਆ ਯਰੂਸ਼ਲਮ ਦੇ ਉੱਤੇ, ਜਿੰਨੀ ਵਾਰੀ ਮਸੀਹੀਆਂ ਨੇ ਹਮਲੇ ਕੀਤੇ ਆ, ਉਹ ਇਸ ਸ਼ਬਦ ਦੇ ਹੇਠ ਹੀ ਜੰਗ ਕੀਤੀ ਹੈ। ਜਿਵੇਂ ਅਸੀਂ ਧਰਮ ਯੁੱਧ ਦੇ ਨਾਂ ਤੇ ਜੰਗ ਲੜਦੇ ਆ, ਜਿਵੇਂ ਮੁਸਲਮਾਨ ਜਿਹਾਦ ਦੇ ਨਾਂ ਤੇ ਜੰਗ ਲੜਦੇ ਆ, ਇਵੇਂ ਈਸਾਈ ਕਰੂਸੇਡ ਸ਼ਬਦ ਦੇ ਨਾਂ ਦੇ ਉੱਤੇ ਜੰਗ ਲੜਦੇ ਆ। ਤੇ ਮੋਟਾ ਮੋਟਾ ਵੀਹ ਪੱਚੀ ਲੱਖ ਬੰਦਾ ਜਿਹੜਾ ਇਸ ਸ਼ਬਦ ਦੀ ਭੇਟ ਚੜਿਆ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ। ਉਹ ਸ਼ਬਦ ਦੀ ਵਰਤੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਈਸਾਈ ਪਾਦਰੀਆਂ ਨੇ ਕੀਤੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹਦਾ ਅਸੀਂ ਨੋਟਿਸ ਲਿਆ, ਉਹਦੇ ਬਾਰੇ ਲੋਕਾਂ ਨੂੰ ਦੱਸਿਆ ਕਿ ਸ਼ਬਦ ਦਾ ਮਤਲਬ ਇਹ ਹੈ। ਫਿਰ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਇੱਕ ਇਕੱਠ ਰੱਖਿਆ, ਜਿੱਥੇ ਵੀਰ ਪਰਮਪਾਲ, ਡਾਕਟਰ ਅਮਰਿੰਦਰ ਸਿੰਘ ਤੇ ਹੋਰ ਗੁਰਮੁਖ ਪਿਆਰੇ ਗਏ। ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉੱਥੇ ਸੁਖਪਾਲ ਰਾਣਾ ਜਿਹੜਾ ਸੀ ਇਹਨਾਂ ਦੀ ਮਿਨਿਸਟਰੀ ਦਾ, ਉਹਨੇ ਲਿਖਤੀ ਮਾਫੀ ਮੰਗੀ ਤੇ ਕਿਹਾ ਕਿ ਅਸੀਂ ਇਹ ਸ਼ਬਦ ਨਹੀਂ ਵਰਤਾਂਗੇ। ਤੇ ਈਸਾਈ ਚਰਚਾਂ ਦੇ ਵੱਲੋਂ ਕੈਥੋਲਿਕਸ ਨੇ, ਐਂਜਲੀਕਲ ਨੇ ਤੇ ਹੋਰ ਵੀ ਜਿਹੜੇ ਬੈਂਗਲੌਰ ਤੋਂ ਡਾਇਸਿਸ ਇਹਨਾਂ ਦੇ ਸਾਰੇ ਆਏ ਅਕਾਲ ਤਖਤ ਸਾਹਿਬ, ਉੱਥੇ ਗੱਲਬਾਤ ਹੋਈ। ਉਹਨਾਂ ਨੇ ਵੀ ਮੰਨਿਆ ਕਿ ਇਹ ਜਿਹੜੇ ਤੁਰੇ ਫਿਰਦੇ ਆ, ਇਹ ਈਸਾਈ ਨਹੀਂ ਆ, ਇਹ ਡੇਰੇਦਾਰ ਨੇ। ਜਿਵੇਂ ਸਿੱਖਾਂ 'ਚ ਰਾਧਾ ਸੁਆਮੀ ਨੇ, ਨਿਰੰਕਾਰੀ ਨੇ ਜਾਂ ਹੋਰ ਡੇਰੇਦਾਰ ਨੇ, ਇਦਾਂ ਇਹ ਸਾਡੇ 'ਚ ਡੇਰੇਦਾਰ ਨੇ, ਇਹ ਅਸਲੀ ਈਸਾਈ ਨਹੀਂ ਹੈ। ਤੇ ਜੋ ਵੀ ਇਹ ਕਰਦੇ ਆ, ਮੇਨ ਲਾਈਨ ਚਰਚਾਂ ਦਾ ਤੇ ਈਸਾਈਆਂ ਦਾ ਇਹਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਸਾਨੂੰ ਸੀ ਵੀ ਉਹ ਗੰਦ ਖਤਮ ਹੋ ਗਿਆ, ਉਹ ਵੀ ਬੋਲ ਗਏ ਆ, ਪਹਿਲਾਂ ਵੀ ਮਾਫੀ ਮੰਗ ਲਈ ਆ। ਤੇ ਕੱਲ ਮੈਂ ਕੀ ਦੇਖਦਾ ਕਿ ਇਹਨਾਂ ਨੇ ਬੜੀ ਸ਼ਰਾਰਤ ਦੇ ਨਾਲ, ਇੱਕ ਮਹੀਨੇ ਤੋਂ ਇੱਥੇ ਤਿਆਰੀ ਚੱਲ ਰਹੀ, ਪੋਸਟਰ ਲੱਗੇ ਹੋਏ ਆ, ਉਹਨੂੰ ਪ੍ਰਾਰਥਨਾ ਸਭਾ ਕਿਹਾ ਜਾ ਰਿਹਾ, ਮਸੀਹ ਸੰਮੇਲਨ ਕਿਹਾ ਜਾ ਰਿਹਾ, ਕਿਤੇ ਵੀ ਕਰੂਸੇਡ ਸ਼ਬਦ ਦੀ ਵਰਤੋਂ ਨਹੀਂ ਹੋਈ। ਪਰ ਚੌਵੀ ਘੰਟੇ ਪਹਿਲਾਂ, ਹੁਣ ਤੋਂ ਚੌਵੀ ਘੰਟੇ ਪਹਿਲਾਂ ਇੱਕਦਮ ਉਹ ਪੋਸਟਰ ਫਲੈਸ਼ ਹੁੰਦਾ ਸੋਸ਼ਲ ਮੀਡੀਆ ਦੇ ਉੱਤੇ, WhatsApp ਦੀਆਂ ਸਟੋਰੀਆਂ ਤੇ ਜਾਂਦਾ। ਮੈਂ ਉਸ ਬੀਬੀ ਪੱਤਰਕਾਰ ਨੂੰ ਫੋਨ ਕਰਕੇ ਪੁੱਛਦਾ ਵੀ ਤੁਸੀਂ ਇਹ ਸਟੋਰੀ ਕਿੱਥੋਂ ਲੈ ਕੇ ਪਾਈ, ਇਹਦਾ ਸੋਰਸ ਕੀ ਹੈ? ਉਹ ਕਹਿੰਦੀ ਜੀ ਖਬਰ ਦੇ ਉੱਤੇ ਕੋਈ ਖਬਰ ਨਹੀਂ ਲਾਈ ਅਸੀਂ, ਉਹਦੇ 'ਚ ਅਸੀਂ ਪ੍ਰਾਰਥਨਾ ਸਭਾ ਲਿਖਿਆ, ਬਸ ਇਹ ਈਸਾਈ ਜਿਹੜੇ ਆ ਮਿਨਿਸਟਰੀ ਦੇ ਮੈਂਬਰ ਨੇ, ਬਲੀਵਰਸ ਨੇ, ਸਿਰਫ ਉਹਨਾਂ ਵਾਸਤੇ ਆ। ਮੈਂ ਕਿਹਾ ਤੈਨੂੰ ਮਤਲਬ ਪਤਾ ਕਰੂਸੇਡ ਸ਼ਬਦ ਦਾ? ਉਹ ਕਹਿੰਦੀ ਨਹੀਂ ਪਤਾ। ਮੈਂ ਜਦੋਂ ਉਹਨੂੰ ਦੱਸਿਆ ਤੇ ਉਹਨੇ ਕਿਹਾ ਕਿ ਇਹ ਬੜੀ ਗਲਤ ਗੱਲ ਆ, ਉਹਨੇ ਵੀ ਪੋਸਟਰ ਡਿਲੀਟ ਕੀਤਾ। ਤੇ ਜਿਹੜੇ ਇੱਥੇ ਲੋਕਾਂ ਦਾ ਇਕੱਠ ਹੋ ਰਿਹਾ, ਉਹਨਾਂ ਨੂੰ ਵੀ ਨਹੀਂ ਪਤਾ ਕਿ ਕਰੂਸੇਡ ਸ਼ਬਦ ਦਾ ਮਤਲਬ ਕੀ ਆ।
ਇਹ ਸਾਰੀ ਦੀ ਸਾਰੀ ਸਾਜ਼ਿਸ਼ ਅੰਕੁਰ ਨਰੂਲਾ ਹੋਰ ਇਹਦੇ ਨਾਲ ਦੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਵਿੱਚ ਅਠੱਤਰ ਨੂੰ ਦੁਬਾਰਾ ਲਿਆਉਣਾ ਚਾਹੁੰਦੇ ਆ, ਪੰਜਾਬ 'ਚ ਅੱਗ ਲਾਉਣਾ ਚਾਹੁੰਦੇ ਆ। ਇਹ ਬੜੀ ਵੱਡੀ ਸਾਜ਼ਿਸ਼ ਆ। ਅੱਜ ਸਾਰੀਆਂ ਜਥੇਬੰਦੀਆਂ ਐਕਟਿਵ ਹੋਈਆਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਤਿਆਰ ਆ, ਸਾਡੀ ਧਰਤੀ ਤੇ ਆ ਕੇ ਜੇ ਕੋਈ ਧਰਮ ਯੁੱਧ ਦੇ ਨਾਂ ਤੇ ਸਾਨੂੰ ਲਲਕਾਰਦਾ, ਸਾਨੂੰ ਦਸ ਨਾ ਵੇਖੋ, ਪੰਜ ਨਾ ਵੇਖੋ, ਸਾਨੂੰ ਕੱਲਾ ਨਾ ਦੇਖੋ, ਅਸੀਂ ਉੱਥੇ ਜਾਣ ਲਈ ਤਿਆਰ ਹਾਂ, ਲੜਨ ਵਾਸਤੇ ਤਿਆਰ ਹਾਂ। ਤੁਸੀਂ ਦੱਸੋ ਤੁਹਾਡੀ ਜ਼ਿੰਮੇਵਾਰੀ ਕੀ ਆ? ਤੇ ਪੰਜ ਛੇ ਘੰਟੇ ਦੀ ਇਹ ਲੰਬੀ ਬਹਿਸ, ਕਈ ਗੱਲਾਂ ਉਹਨਾਂ ਦੀਆਂ, ਕਈ ਸਾਡੀਆਂ, ਉਹਦੇ ਤੋਂ ਬਾਅਦ ਇਸ ਨਤੀਜੇ ਤੇ ਪ੍ਰਸ਼ਾਸਨ ਨੇ ਮੰਨਿਆ ਕਿ ਸ਼ਰਾਰਤ ਆ। ਜਿਹੜਾ ਇਹਨਾਂ ਨੇ ਚੌਵੀ ਘੰਟੇ ਪਹਿਲਾਂ ਪੋਸਟਰ ਪਾਇਆ ਜੀ, ਪੋਸਟਰ ਡਿਲੀਟ ਕਰ ਦਿੰਦੇ ਆ, ਚੇਂਜ ਕਰ ਦਿੰਦੇ ਆ, ਬਹੁਤ ਕੁਝ ਹੋਇਆ। ਹੁਣ ਉਹਨਾਂ ਨੇ ਗਲਤੀ ਮੰਨੀ ਆ ਕਿ ਅਸੀਂ ਇਹਦੇ ਤੋਂ ਬਾਅਦ ਇਹ ਸ਼ਬਦ ਦੀ ਵਰਤੋਂ ਨਹੀਂ ਕਰਦੇ, ਤੇ ਹੋਰ ਵੀ ਜਿਹੜੇ ਇਹੋ ਜਿਹੇ ਸ਼ਬਦ ਸਾਨੂੰ ਲਲਕਾਰਨ ਵਾਸਤੇ ਵਰਤਣਗੇ ਭਵਿੱਖ ਦੇ ਵਿੱਚ, ਅਸੀਂ ਇਸ ਕਾਗਜ਼ ਦੇ ਉੱਤੇ ਰਹਿਣ ਵਾਲੇ ਨਹੀਂ। ਭਵਿੱਖ ਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸ਼ਬਦ ਵਰਤਣਗੇ ਤੇ ਅਸੀਂ ਪ੍ਰਸ਼ਾਸਨ ਵੱਲ ਵੀ ਨਹੀਂ ਵੇਖਣਾ, ਅਸੀਂ ਫਿਰ ਸਿੱਧਾ ਟਕਰਾਅ ਵਾਲੇ ਪਾਸੇ ਜਾਵਾਂਗੇ। ਅਸੀਂ ਧਰਮ ਯੁੱਧ ਤੋਂ ਤੇ ਸਾਡਾ ਤਾਂ ਜਨਮ ਹੀ ਧਰਮ ਯੁੱਧ ਦੇ ਵਿੱਚੋਂ ਹੋਇਆ, ਸਾਡਾ ਤਾਂ ਜਨਮ ਹੀ ਖੰਡੇ ਦੇ ਵਿੱਚੋਂ ਹੋਇਆ, ਸਾਡਾ ਸਾਡਾ ਤਾਂ ਧਰਮ ਹੀ ਯੁੱਧ ਹੈ, ਤੇ ਅਸੀਂ ਲੜਾਈ ਤੋਂ ਪਿੱਛੇ ਕਿਵੇਂ ਹਟ ਜਾਈਏ? ਸਾਡੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ, ਤੇ ਜੇ ਇੱਥੇ ਕੋਈ ਆ ਕੇ ਮੈਂ ਕਰੂਸੇਡ ਕਰਨਾ, ਕੀ ਕਬਜ਼ਾ ਕਰਨਾ ਵੀ ਇੱਥੇ? ਕੀ ਵੈਟੀਕਨ ਚਰਚ ਰਿਹਾ ਇੱਥੇ ਵੀ? ਕੀ ਇਤਿਹਾਸਕ ਥਾਂ ਹੈ ਕੋਈ ਇੱਥੇ ਈਸਾਈਅਤ ਦੀ? ਇਹ ਸਿੱਧਾ ਸਿੱਧਾ ਸਾਨੂੰ ਇੱਕ ਚੈਲੰਜ ਆ ਸਿੱਖ ਕੌਮ ਨੂੰ, ਤੇ ਇਹ ਕਰ ਰਹੇ ਆ ਅੰਕੁਰ ਨਰੂਲੇ ਵਰਗੇ, ਜਿਨ੍ਹਾਂ ਨੂੰ ਈਸਾਈ ਮੇਨ ਲਾਈਨ ਚਰਚ ਜਿਹੜੇ ਆ ਉਹ ਵੀ ਸਤਿਕਾਰ ਨਹੀਂ ਦਿੰਦੇ। ਉਹ ਵੀ ਕਹਿੰਦੇ ਕਿ ਇਹ ਡੇਰੇਦਾਰ ਨੇ, ਇਹਨਾਂ ਦਾ ਸਾਡੇ ਧਰਮ ਦੇ ਨਾਲ, ਸਾਡੀ ਬਾਈਬਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਲਿਖਤੀ ਮੁਆਫੀਨਾਮਾ ਜਿਹੜਾ ਮੰਗਿਆ ਗਿਆ ਵਾ, ਤੁਸੀਂ ਕਿਹਾ ਕਿ ਜੇ ਅਗਲੀ ਵਾਰੀ ਕਰਨਗੇ ਤੇ ਫਿਰ ਪ੍ਰਸ਼ਾਸਨ ਕੋਲ ਨਹੀਂ ਆਓਗੇ, ਫਿਰ ਸਿੱਧੇ ਆਪ ਪਹੁੰਚੋਗੇ?
ਕਿਉਂਕਿ ਸਾਡੇ ਕੋਲ ਦੋ ਮਾਫੀਨਾਮੇ ਇਹ ਨੇ ਤੇ ਸਾਡੇ ਕੋਲ ਪੰਜਾਹ ਤੋਂ ਪਲੱਸ ਮਾਫੀਨਾਮੇ ਇਹ ਨੇ, ਜਿੱਥੇ ਕਿਤੇ ਸਕੂਲ 'ਚ ਕੜਾ ਲਵਾਇਆ, ਜਿੱਥੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਬੋਲਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨੂੰ ਸ਼ੈਤਾਨ ਦੀਆਂ ਪੋਥੀਆਂ ਕਹੀਆਂ, ਇਹੋ ਜਿਹੇ ਪੰਜਾਹ ਮਾਫੀਨਾਮੇ ਸਾਡੇ ਕੋਲ ਪਏ ਹੋਏ। ਤੇ ਸਾਡੇ ਕੋਲ ਸੱਤ ਸਟੇਟਮੈਂਟਾਂ, ਜੱਜਮੈਂਟਾਂ ਦੀਆਂ ਕਾਪੀਆਂ ਪਈਆਂ ਜਿੱਥੇ ਈਸਾਈ ਪਾਦਰੀਆਂ ਨੂੰ ਸਜ਼ਾ ਹੋਈ ਆ। ਰਾਮਦਵਾਲੀ ਵਾਲਾ ਕੇਸ ਆ, ਜਿੱਥੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਕੇਸ ਲੜਿਆ ਤੇ ਸੱਤ ਸਾਲ ਦੀ ਸਜ਼ਾ ਹੋਈ। ਉੱਥੇ ਜਿਹੜਾ ਜਿਹੜੇ ਬੰਦੇ ਨੂੰ ਸਜ਼ਾ ਹੋਈ, ਰਾਜੂ ਮਸੀਹ ਉਹਦਾ ਨਾਂ, ਪਾਸਟਰ ਆ ਉਹ। ਇੱਥੇ ਭੰਗਵਾ ਸਾਡੇ ਲਾਗੇ ਪਿੰਡ, ਉੱਥੇ ਬੇਅਦਬੀ ਹੋਈ ਆ। ਉੱਥੇ ਜਿਹੜਾ ਬੰਦਾ ਉਹ ਕਨਵਰਟ ਹੋਇਆ ਸੀ ਈਸਾਈਅਤ ਦੇ ਵਿੱਚ ਤੇ ਪਾਸਟਰ ਨੇ ਉਹਦੇ ਕੋਲੋਂ ਇਹ ਕੰਮ ਕਰਾਇਆ ਆ। ਅਲੀਵਾਲ ਬੇਅਦਬੀ ਹੋਈ ਆ, ਜਾਂ ਹੋਰ ਵੀ ਕਈ ਥਾਵਾਂ ਤੇ ਸਾਡੇ ਕੋਲ ਸਾਰਾ ਰਿਕਾਰਡ ਪਿਆ ਹੋਇਆ। ਅਸੀਂ ਕੋਈ ਹਵਾ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ ਵਿਦਿਆਰਥੀ ਜਥੇਬੰਦੀਆਂ ਤੇ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ। ਸਾਡੇ ਕੋਲ ਪਿਛਲੇ ਪੰਜ ਛੇ ਸਾਲਾਂ ਦੀ ਰਿਸਰਚ ਪਈ ਹੋਈ ਹੈ, ਅਸੀਂ ਉਹਦੇ ਆਧਾਰ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਸਾਡੇ ਧਰਮ ਦੇ ਉੱਤੇ ਬਾਰ-ਬਾਰ ਹਮਲਾ ਕੀਤਾ ਜਾ ਰਿਹਾ। ਜਦੋਂ ਅਕਾਲ ਤਖਤ ਸਾਹਿਬ ਵੀ ਮੀਟਿੰਗ ਹੋਈ, ਅਸੀਂ ਉਹਨਾਂ ਦੇ ਸਾਹਮਣੇ ਵੀ ਸਾਰੀ ਡਾਕੂਮੈਂਟੇਸ਼ਨ ਰੱਖੀ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ ਕਰੋ, ਪਰ ਤੁਹਾਡਾ ਅਟਾਇਰ ਜੀਸਸ ਵਾਲਾ ਹੋਣਾ ਚਾਹੀਦਾ। ਤੁਸੀਂ ਪੱਗ ਬੰਨ੍ਹ ਕੇ ਆਪਣੇ ਨਾਂ ਦੇ ਪਿੱਛੇ ਸਿੰਘ ਲਾ ਕੇ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ ਈਸਾਈਅਤ ਦਾ। ਕਈ ਵੀਡੀਓ ਦੇਖੀਆਂ ਹੋਣੀਆਂ, ਇੱਕ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਹੈਰੀਟੇਜ ਸਟਰੀਟ ਦੇ ਉੱਤੇ ਇੱਕ ਪਾਸਟਰ ਆ, ਉਹ ਆਪਣੀ ਗੱਦੀ ਵੀ ਚਲਾਉਂਦਾ ਤੇ ਪੁਲਿਸ ਦੀ ਨੌਕਰੀ ਵੀ ਕਰਦਾ। ਉਹਦੇ ਤੇ ਕਾਨੂੰਨੀ ਕਾਰਵਾਈ ਕਰਾਈ ਅਸੀਂ।
ਉਹ ਬੰਦਾ ਹੈਰੀਟੇਜ ਸਟਰੀਟ ਦੇ ਉੱਤੇ ਦੁਆ ਕਰ ਰਿਹਾ, ਉੱਥੇ ਉਹਨੇ ਆਪਣਾ ਪਖੰਡ ਸ਼ੁਰੂ ਕੀਤਾ ਸੀ। ਜਦੋਂ ਸਾਡੇ ਕੋਲ ਵੀਡੀਓ ਆਈ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਈ। ਅਜਿਹੇ ਹੋਰ ਬਹੁਤ ਨੇ, ਜਿੱਥੇ ਵੀ ਸਾਨੂੰ ਲੱਗਦਾ ਕਿ ਸਾਡੇ ਧਰਮ ਦੇ ਵਿਰੁੱਧ ਕੋਈ ਕਾਰਵਾਈ ਹੋ ਰਹੀ ਹੈ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ, ਸਾਡਾ ਫਰਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਜਿਹੜੀ ਆ ਜੋੜਨੀ ਚਾਹੁੰਦਾ ਕਿ ਸਾਨੂੰ ਪਤਾ ਲੱਗਿਆ ਕਿ ਕੁਝ ਹਿੰਦੂ ਵੀਰ, ਹਿੰਦੂ ਜਥੇਬੰਦੀਆਂ ਦੇ, ਉਹ ਵੀ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਜਿਹੜੀਆਂ ਹਰਕਤਾਂ ਨੇ, ਉਹਨਾਂ ਕਰਕੇ ਪ੍ਰਸ਼ਾਸਨ ਕੋਲ ਸ਼ਿਕਾਇਤ ਲੈ ਕੇ ਆਏ ਸੀਗੇ। ਤੇ ਅਸੀਂ ਜਿਸ ਤਰ੍ਹਾਂ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਤਖਤ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਸਾਰੇ ਵੀਰ ਇਕੱਠੇ ਹੋਏ ਹਾਂ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਤਖਤ ਸਾਹਿਬ ਤੇ ਚਾਹੇ ਸਾਡੇ ਨਾਲ ਸੰਪਰਕ ਕਰ ਲੈਣ, ਚਾਹੇ ਨਿੱਜੀ ਰੂਪ ਦੇ ਵਿੱਚ, ਅਸੀਂ ਉਹਨਾਂ ਹਿੰਦੂ ਵੀਰਾਂ ਦੇ ਵੀ ਨਾਲ ਆ। ਤੇ ਜਿਹੜਾ ਕੋਈ ਵੀ ਆ, ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਜਾਂ ਉਹਦੇ ਬਾਰੇ ਮਾੜਾ ਚੰਗਾ ਬੋਲਦਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜੀ।